ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ, ਧੰਨ ਗੁਰੂ ਕੀਆਂ ਸੰਗਤਾਂ, ਵਡਭਾਗੀ ਹੋ ਭਾਈ। ਨਿੱਤਾ ਪੱਤੀ ਨਿਤਨੇਮ ਅਨੁਸਾਰ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਦੇ ਹੋ। ਪੋਹ ਮਹੀਨੇ ਦੇ ਸਮੂਹ ਸ਼ਹੀਦਾਂ ਦੀਆਂ ਯਾਦਾਂ ਨੂੰ ਮੁੱਖ ਰੱਖਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦੇ ਸੰਗਤੀ ਜਾਪ ਕੀਤੇ ਨੇ। ਹਰ ਰੋਜ਼ ਦੀ ਤਰ੍ਹਾਂ ਜੋ ਇਹ ਪਾਵਨ ਦਿਹਾੜੇ ਆ ਚੱਲ ਰਹੇ ਨੇ, ਜੋ ਕੱਲ੍ਹ ਨੂੰ 9 ਤਰੀਕ ਨੂੰ, 9 ਜਨਵਰੀ ਪੋਹ ਸੁਦੀ ਸੱਤਵੀਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਵਤਾਰ ਪੁਰਬ ਆਲ ਵਰਲਡ ਦੇ ਵਿੱਚ ਮਨਾਏ ਜਾ ਰਹੇ ਹਨ ਭਾਈ। ਸੋ ਆਪਾਂ ਕਥਾ ਵਿਚਾਰ ਆਰੰਭ ਕੀਤੀ। ਸੋ ਕੱਲ੍ਹ ਸੇਵਕ ਸੇਵਾਦਾਰਾਂ ਦੀ ਇਹ ਬੇਨਤੀ ਆਈ ਜੀ, ਜਿਹੜੀ ਤੁਸੀਂ ਕੱਲ੍ਹ ਕਥਾ ਕਹਿੰਦੇ ਸੀ ਪਟਨਾ ਸਾਹਿਬ ਵਾਲੀ, ਪਟਨਾ ਸਾਹਿਬ ਨਗਰ ਕਿਵੇਂ ਵਸਿਆ, ਕਿਸ ਨੇ ਵਸਾਇਆ, ਇੱਥੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਕਿਉਂ ਹੋਇਆ। ਸੋ ਅੱਜ ਆਪਾਂ ਥੋੜ੍ਹੀ ਜਿਹੀ ਮਹਾਂਪੁਰਸ਼ਾਂ ਦੇ, ਜੋ ਆਪਾਂ ਵੱਡੇ ਮਹਾਂਪੁਰਖਾਂ ਤੋਂ ਸੁਣੀ ਕਥਾ ਹੈ, ਅਮਰ ਕਥਾ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਦੇ ਵਿੱਚ ਮਹਾਂਪੁਰਸ਼ ਦੱਸਦੇ ਸਨ ਕਿ ਪਟਨਾ ਸ਼ਹਿਰ ਹੈ ਜਿਹੜਾ, ਇਹ ਜਰਾਸੰਧ ਰਾਜੇ ਨੇ ਵਸਾਇਆ ਸੀ। ਜਰਾਸੰਧ ਰਾਜੇ ਦਾ ਜਰਾਸੰਧ ਨਾਮ ਕਿਉਂ ਪਿਆ, ਇਹ ਕਥਾ ਉਹ ਸੁਣਾਇਆ ਕਰਦੇ ਸਨ ਭਾਈ ਕਿ ਜਰਾਸੰਧ ਦਾ ਪਿਤਾ ਦੇਵਰਥ ਰਾਜਾ, ਜਿਹਦੇ ਘਰ ਕੋਈ ਔਲਾਦ ਨਹੀਂ ਸੀ, ਦੋ ਰਾਣੀਆਂ ਸਨ। ਦੋ ਵਿਆਹ ਕਰਾ ਚੁੱਕਾ ਸੀ ਪਰ ਘਰ ਕੋਈ ਔਲਾਦ ਨਹੀਂ ਸੀ। ਬੜਾ ਵਿਆਕੁਲ ਭਟਕਦਾ ਫਿਰਦਾ ਫਿਰਦਾ ਇੱਕ ਦਿਨ ਜੰਗਲਾਂ ਵਿੱਚ ਚਲਿਆ ਗਿਆ, ਜਿੱਥੇ ਚੰਦਰਕਾ ਰਿਸ਼ੀ ਜੀ ਤਪੱਸਿਆ ਕਰਦੇ ਸੀ। ਚੰਦਰਕਾ ਰਿਸ਼ੀ ਜੀ ਨੇ ਜਦੋਂ ਦੇਖੀ ਉਹਦੀ ਵਿਆਕੁਲਤਾ, ਬੇਬਲਤਾ, ਉਹਨਾਂ ਨੂੰ ਤਰਸ ਆਇਆ। ਉਹਨਾਂ ਨੇ ਦੇਵਰਥ ਰਾਜੇ ਨੂੰ, ਉੱਥੇ ਅੰਬ ਦੇ ਪੇੜ ਸੀ, ਅੰਬ ਦੇ, ਇੱਕ ਅੰਬ ਦਿੱਤਾ ਤੋੜ ਕੇ, ਕਹਿੰਦੇ ਜਾ ਇਹ ਅੰਬ ਆਪਣੇ ਪਰਿਵਾਰ ਨੂੰ ਛਕਾ ਦੇਈਂ, ਤੇਰੇ ਘਰ ਇੱਕ ਬਲੀ ਯੋਧਾ ਪੁੱਤਰ ਪੈਦਾ ਹੋਵੇਗਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਰਾਜਨ ਫਲ ਲੈ ਕੇ ਘਰ ਆ ਗਿਆ। ਫਲ ਲਿਆਇਆ ਇੱਕ ਅੰਬ, ਰਾਣੀਆਂ ਦੋ ਐ। ਮਨ 'ਚ ਦੁਬਿਧਾ ਪੈ ਗਈ ਵੀ ਹੁਣ ਕਿਹੜੀ ਰਾਣੀ ਨੂੰ ਛਕਾਵਾਂ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਵੀ ਇਹ ਤਾਂ ਘਰ ਦੇ ਵਿੱਚ ਝਗੜਾ ਪੈ ਜਾਵੇਗਾ। ਵਿਚਾਰਦਾ ਰਿਹਾ, ਸੋਚਦਾ ਰਿਹਾ, ਸੋਚਦੇ ਸੋਚਦੇ ਉਹਨੇ ਅੰਬ ਨੂੰ ਦੋ ਫਾੜ ਕਰ ਦਿੱਤਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਅੱਧਾ ਅੱਧਾ ਅੰਬ ਦੋਨਾਂ ਰਾਣੀਆਂ ਨੂੰ ਛਕਾ ਦਿੱਤਾ। ਮਹਾਂਪੁਰਖ ਕਥਾ ਵਿੱਚ ਦੱਸਦੇ, ਕਹਿੰਦੇ ਸਮਾਂ ਪਾ ਕੇ ਫਿਰ ਦੋਨੇ ਰਾਣੀਆਂ ਦੇ ਪੁੱਤਰ ਪੈਦਾ ਹੋਏ, ਪਰ ਉਹ ਅਕਾਲ ਪੁਰਖ ਦੀ ਮਰਜ਼ੀ, ਦੋਨਾਂ ਦੇ ਸਰੀਰ ਪੂਰੇ ਨਹੀਂ ਸੀ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਉਸੇ ਤਰ੍ਹਾਂ ਅੱਧੇ ਅੱਧੇ ਸਰੀਰ, ਕਿਉਂਕਿ ਮਹਾਂਪੁਰਖਾਂ ਦਾ ਦਿੱਤਾ ਫਲ, ਅਸ਼ੀਰਵਾਦ, ਉਹ ਦੁਆ ਕੀਤੀ ਹੋਈ, ਅਰਦਾਸ ਕੀਤੀ ਹੋਈ, ਉਹ ਫਲ ਦੋ ਫਾੜ ਕੀਤਾ। ਇਹ ਨਹੀਂ ਸੋਚਿਆ ਕਿ ਮਹਾਂਪੁਰਖਾਂ ਨੇ ਕਿਰਪਾ ਕਰਕੇ ਦਿੱਤਾ ਹੈ, ਉਹਨਾਂ ਨੂੰ ਹੀ ਪੁੱਛ ਲੈਂਦਾ ਮੈਂ ਕੀ ਕਰਾਂ। ਬੜਾ ਪਛਤਾਇਆ, ਬੜਾ ਰੋਵੇ, ਕੀ ਕਰਾਂ। ਫਿਰ ਦੋਨੇ ਟੁਕੜੇ ਪੁੱਤਰਾਂ ਦੇ ਆਪਣੇ ਮੜ੍ਹੀਆਂ ਦੇ ਵਿੱਚ ਸੁਟਵਾ ਦਿੱਤੇ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਰਾਤ ਦਾ ਸਮਾਂ ਸੀ, ਕਹਿੰਦੇ ਉਹ ਮੜ੍ਹੀਆਂ ਦੇ ਵਿੱਚ ਇੱਕ ਜਰਾ ਨਾਮੀ ਰਾਖਸ਼ਣੀ ਰਹਿੰਦੀ ਸੀ। ਜਰਾ ਨਾਮ ਰਾਖਸ਼ਣੀ ਦਾ ਸੀ। ਉਹ ਜਰਾ ਨਾਮੀ ਰਾਖਸ਼ਣੀ ਸੀ ਜਿਹੜੀ, ਉਹਨੇ ਆ ਕੇ ਦੋਨੇ ਟੁਕੜੇ ਚੱਕ ਲਏ ਦੋਨੇ ਹੱਥਾਂ ਵਿੱਚ। ਉਹਦਾ ਕੰਮ ਸੀ ਮਾਸ ਖਾਣਾ। ਜਦੋਂ ਉਹਨਾਂ ਨੂੰ ਐਂ ਚੱਕ ਕੇ ਖਾਣ ਲੱਗੀ, ਉਹ ਦੋਨੇ ਟੁਕੜੇ ਹੱਥਾਂ ਵਿੱਚ ਪਕੜੇ ਜੁੜ ਗਏ। ਜਦੋਂ ਜੁੜੇ ਤਾਂ ਬੜੀ ਤਿੱਖੀ ਆਵਾਜ਼, ਜਿਵੇਂ ਬੱਚੇ ਦੇ ਰੋਣ ਦੀ ਆਉਂਦੀ ਹੈ, ਬੜੀ ਭਿਅੰਕਰ ਆਵਾਜ਼ ਆਈ। ਜਰਾ ਰਾਖਸ਼ਣੀ ਵੀ ਹੈਰਾਨ ਹੋ ਗਈ, ਇੰਨੀ ਤਿੱਖੀ ਆਵਾਜ਼, ਜਦੋਂ ਬੱਚਾ ਜਨਮ ਲੈਂਦਾ ਹੈ, ਉਸ ਤਰ੍ਹਾਂ ਦੀ ਆਵਾਜ਼ ਬੜੀ ਤਿੱਖੀ, ਕਿਉਂਕਿ ਇੱਕ ਬਲੀ ਪੁੱਤਰ ਸੀ ਤੇ ਟੋਟੇ ਜੁੜ ਗਏ, ਸੰਧ ਹੋ ਗਿਆ। ਰੌਲਾ ਪੈ ਗਿਆ ਵੀ ਮੜ੍ਹੀਆਂ ਵਿੱਚੋਂ ਰੋਣ ਦੀ ਆਵਾਜ਼ ਬੱਚੇ ਦੀ ਕਿਵੇਂ ਆ ਰਹੀ ਆ? ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇੰਨੀ ਭਿਅੰਕਰ ਆਵਾਜ਼ ਸੁਣ ਕੇ ਕਹਿੰਦੇ ਜਰਾ ਰਾਖਸ਼ਣੀ ਤੋਂ ਵੀ ਹਿੱਲਿਆ ਨਹੀਂ ਗਿਆ, ਪਤਾ ਹੀ ਨਾ ਲੱਗੇ ਕੀ ਹੋ ਗਿਆ। ਇੰਨੇ ਨੂੰ ਸਿਪਾਹੀਆਂ ਨੇ ਆ ਕੇ ਪਕੜ ਲਿਆ ਬੱਚੇ ਨੂੰ ਤੇ ਰਾਖਸ਼ਣੀ ਨੂੰ, ਰਾਜੇ ਦੇ ਪੇਸ਼ ਕੀਤਾ, ਦੇਵਰਥ ਦੇ। ਜਦੋਂ ਪੇਸ਼ ਕੀਤਾ, ਰਾਖਸ਼ਣੀ ਕਹਿੰਦੀ, ਰਾਜਨ, ਹੈ ਤਾਂ ਮੈਂ ਰਾਖਸ਼ਣੀ, ਮੇਰਾ ਕੰਮ ਹੈ ਮਾਸ ਖਾਣਾ, ਮੇਰੀ ਬੁੱਧੀ ਇਸ ਮਾਸ ਖਾਣ ਵਾਲੀ ਹੈ, ਪਰ ਮੈਂ ਕਤਲ ਨਹੀਂ ਕੀਤਾ, ਮੈਂ ਬਾਲਕ ਨੂੰ ਮਾਰਿਆ ਨਹੀਂ ਸੀ। ਇਹ ਬਾਲਕ ਤਾਂ ਮੇਰੇ ਹੱਥਾਂ ਵਿੱਚ ਸੰਧ ਹੋਇਆ, ਜੁੜਿਆ ਤੇ ਜੀਵਤ ਹੋਇਆ ਹੈ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਸ ਲਈ ਭਾਈ ਸਾਹਿਬ ਲਿਖਦੇ ਨੇ, ਜਰਾ ਰਾਖਸ਼ਣੀ ਸੰਧ ਕੀਆ, ਜਰਾਸੰਧ ਤੈ ਨਾਮ ਭਇਆ। ਕਿ ਜਰਾਸੰਧ ਰਾਖਸ਼ਣੀ ਦੇ ਟੁਕੜੇ ਜੋੜਨ ਨਾਲ ਜਰਾਸੰਧ ਜਿਹੜਾ ਬਲੀ ਪੁੱਤਰ ਉਹ ਜੀਵਤ ਹੋਇਆ ਤੇ ਉਹਦਾ ਨਾਂ ਜਰਾਸੰਧ ਇਸ ਕਰਕੇ ਪਿਆ ਵੀ ਜਰਾ ਰਾਖਸ਼ਣੀ ਨੇ ਉਹਨਾਂ ਟੁਕੜਿਆਂ ਨੂੰ ਸੰਧ ਕੀਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਫਿਰ ਸਾਧ ਸੰਗਤ, ਉਹ ਬਲੀ ਕਿੰਨਾ ਕੁ ਹੋਇਆ ਜਰਾਸੰਧ ਰਾਜਾ? ਉਹ ਫਿਰ ਰਾਜਾ ਬਣਿਆ, ਦੇਵਰਥ ਦਾ ਪੁੱਤਰ ਬਣਿਆ, ਰਾਜਾ ਬਣਿਆ ਤੇ ਸਾਧ ਸੰਗਤ ਪਟਨਾ ਸ਼ਹਿਰ ਵਸਾਇਆ ਉਹਨੇ। ਉਹ ਪਟਨੇ ਦਾ ਰਾਜਾ ਸੀ। ਪਟਨੇ ਦੇ ਰਾਜੇ ਵੀ ਕ੍ਰਿਸ਼ਨ ਭਗਵਾਨ ਦੇ ਅਵਤਾਰ ਤੋਂ ਡਰਦੇ ਨੇ ਆਪਣੀ ਭੈਣ ਦੇ ਬੱਚਿਆਂ ਦੇ ਕਤਲ ਕਰਨੇ ਸ਼ੁਰੂ ਕਰਤੇ ਸੀ ਬੱਚਿਆਂ ਦੇ। ਫਿਰ ਭਗਵਾਨ ਕ੍ਰਿਸ਼ਨ ਦਾ ਅਵਤਾਰ ਹੋਇਆ। ਮਹਾਰਾਜ ਜੀ ਨੇ ਕੇਸੀ ਕੰਸ, ਜਿਹੜਾ ਕੰਸ ਸੀ, ਉਹਨੂੰ ਪਕੜ ਕੇ ਉਹਦਾ ਵਧ ਕੀਤਾ, ਜ਼ੁਲਮ ਦਾ ਨਾਸ਼ ਕੀਤਾ। ਹੁਣ ਕੰਸ ਮਾਰਿਆ ਗਿਆ, ਦੋਨੇ ਭੈਣਾਂ ਰੰਡੀਆਂ ਹੋ ਗਈਆਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਦੋਨੇ ਭੈਣਾਂ ਨੇ ਫਿਰ ਜਾ ਕੇ ਜਰਾਸੰਧ ਆਪਣੇ ਬਾਪ ਰਾਜੇ ਨੂੰ ਕਿਹਾ, ਪਿਤਾ ਜੀ, ਤੁਹਾਡੇ ਬਲੀ ਹੋਣ ਦਾ ਸਾਨੂੰ ਕੀ ਫਾਇਦਾ ਹੈ? ਸਾਡਾ ਪਤੀ ਤਾਂ ਕ੍ਰਿਸ਼ਨ ਨੇ ਮਾਰਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਭਗਵਾਨ ਕ੍ਰਿਸ਼ਨ ਸਮੇਂ ਦੇ ਅਵਤਾਰ ਹੋਣ ਤੇ ਸਾਧ ਸੰਗਤ ਜੀ, ਕ੍ਰਿਸ਼ਨ ਭਗਵਾਨ ਨਾਲ ਫਿਰ ਪਟਨੇ ਤੋਂ ਆ ਕੇ, ਸਾਧ ਸੰਗਤ ਜੀ, ਪਟਨੇ ਤੋਂ ਆ ਕੇ ਦਵਾਰਕਾ ਦੇ ਵਿੱਚ ਯੁੱਧ ਕੀਤੇ। ਕਿਹਨੇ ਸਾਧ ਸੰਗਤ ਜੀ? ਜਰਾਸੰਧ ਰਾਜੇ ਨੇ। ਜਰਾਸੰਧ ਰਾਜੇ ਨੇ ਮਥੁਰਾ ਦੇ ਵਿੱਚ, ਮਥੁਰਾ 'ਚ ਰਹਿੰਦੇ ਸੀ ਨਾ ਭਗਵਾਨ ਕ੍ਰਿਸ਼ਨ। ਫਿਰ ਮਥੁਰਾ 'ਚ ਆ ਕੇ 18 ਯੁੱਧ ਕੀਤੇ ਤੇ 18 ਵਾਰ ਕ੍ਰਿਸ਼ਨ ਨੂੰ ਹਰਾਇਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਮੇਂ ਦਾ ਅਵਤਾਰ ਹੋਵੇ, ਉਹਨੂੰ ਹਰਾਉਣਾ ਸੌਖਾ ਨਹੀਂ ਹੁੰਦਾ। ਪਰ ਭਗਵਾਨ ਵੀ ਜਾਣਦੇ ਸੀ ਕਿ ਇਹ ਵੀ ਬਲੀ ਅਵਤਾਰ ਹੈ, ਮਹਾਂਪੁਰਖਾਂ ਦੇ ਬਚਨਾਂ ਨਾਲ ਪੈਦਾ ਹੋਇਆ ਹੈ। 18 ਵਾਰ ਭਗਵਾਨ ਕ੍ਰਿਸ਼ਨ ਹਾਰੇ ਉਹ ਤੋਂ, ਤੇ ਫਿਰ ਭਗਵਾਨ ਕ੍ਰਿਸ਼ਨ ਨੇ ਮਥੁਰਾ ਛੱਡਤਾ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵੀ ਇਹਨੇ ਹੁਣ ਮੈਨੂੰ ਟਿਕਣ ਨਹੀਂ ਦੇਣਾ, ਇੱਥੇ ਰਹਿਣ ਨਹੀਂ ਦੇਣਾ। ਮਥੁਰਾ ਛੱਡ ਕੇ ਫੇਰ ਦਵਾਰਕਾਧੀਸ਼ ਬਣੇ ਸੀ, ਦਵਾਰਕਾ ਗਏ ਸੀ। ਇਹ ਪਟਨਾ ਸ਼ਹਿਰ ਉਸ ਬਲੀ ਯੋਧੇ ਦਾ ਵਸਾਇਆ ਹੋਇਆ ਸੀ।
ਫਿਰ ਦੂਜੀ ਬੇਨਤੀ ਮਹਾਂਪੁਰਖ ਕਰਦੇ ਹੁੰਦੇ ਸੀ ਵੀ ਪਟਨਾ ਸ਼ਹਿਰ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਗਏ ਸੀ, ਕਿਉਂਕਿ ਉੱਥੇ ਭਗਤ ਜੈਤ ਰਾਮ ਜਿਹੜਾ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੂੰ ਯਾਦ ਕਰਦਾ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਕ ਹਲਵਾਈ ਦੀ ਕਾਰ ਕਰਨ ਵਾਲਾ, 300 ਵਰੇ ਉਮਰ ਸੀ ਉਹਦੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਤਾਂ ਉਮਰਾਂ ਘਟ ਗਈਆਂ ਨਾ ਆਪਣੀਆਂ, ਥੋੜੀ ਥੋੜੀ ਉਮਰ ਰਹਿ ਗਈ, ਕਿਉਂਕਿ ਰੋਗ ਬਹੁਤੇ ਲੱਗ ਗਏ। ਸਤਯੁਗ ਦੇ ਵਿੱਚ ਹਜ਼ਾਰ ਹਜ਼ਾਰ ਵਰ੍ਹਾ ਵੀ ਉਮਰ ਰਹੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਲਿਖਦੇ ਆ, ਮਹਾਂਪੁਰਖ ਦੱਸਦੇ ਹੁੰਦੇ ਸੀ ਕਿ ਭਗਤ ਜੈਤ ਰਾਮ ਦੀ 300 ਵਰੇ ਉਮਰ ਸੀ, ਹਲਵਾਈ ਦਾ ਕੰਮ ਕਰਦੇ, ਪੂੜੀਆਂ ਦਾ ਪ੍ਰਸ਼ਾਦ ਬਣਾਉਂਦੇ ਹੁੰਦੇ ਸੀ ਤੇ ਜਿਹੜੇ ਪੈਸੇ ਬਚ ਜਾਣੇ ਉਹਨਾਂ ਦਾ ਵੀ ਪ੍ਰਸ਼ਾਦ ਬਣਾ ਕੇ ਭੁੱਖਿਆਂ ਤੇ ਗਰੀਬਾਂ ਵਿੱਚ ਵੰਡ ਦੇਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਨਾਂ ਦੀ ਇਹ ਦਸ਼ਾ ਵੇਖ ਕੇ, ਇਹ ਕੰਮ ਵੇਖ ਕੇ ਉਹਨਾਂ ਦਾ ਨਾਮ ਭਗਤ ਜੈਤ ਰਾਮ ਪੈ ਗਿਆ। ਭਗਤ ਜੈਤ ਰਾਮ ਕੋਲੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਗਏ। ਜੈਤ ਰਾਮ ਨੇ ਦਰਸ਼ਨ ਕੀਤੇ, ਕਹਿੰਦਾ ਮਹਾਰਾਜ ਵੇਦ ਪੜ੍ਹੇ, ਸ਼ਾਸਤਰ ਪੜ੍ਹੇ, ਯੋਗ ਅਭਿਆਸ ਕੀਤੇ, ਮੁਕਤੀ ਨਹੀਂ ਮਿਲੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੁਕਤੀ ਨਹੀਂ ਮਿਲੀ, ਕਿਰਪਾ ਕਰੋ, ਹੁਣ ਤੁਹਾਡੇ ਦਰਸ਼ਨ ਹੋਏ ਨੇ, ਹੁਣ ਮੈਨੂੰ ਵਿਸ਼ਵਾਸ ਹੈ ਮੇਰੀ ਮੁਕਤ ਹੋ ਜਾਏਗੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਜੈਤ ਰਾਮ ਤੇਰੀ ਮੁਕਤੀ ਨੌਵੇਂ ਜਾਮੇ ਵਿੱਚ ਕਰਾਂਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਨੌਵੇਂ ਜਾਮੇ ਚ। ਕਹਿੰਦਾ ਮਹਾਰਾਜ 300 ਵਰਾ ਮੇਰੀ ਉਮਰ ਹੋ ਗਈ ਹੈ ਤੇ ਮੇਰਾ ਨਿਤਨੇਮ ਹੈ ਵੀ ਮੈਂ 2 ਵਜੇ ਗੰਗਾ ਤੇ ਇਸ਼ਨਾਨ ਕਰਨਾ ਹੀ ਕਰਨਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਜੇ ਮੇਰਾ ਨਿਤਨੇਮ ਹੀ ਨਾ ਰਿਹਾ ਫਿਰ ਮਹਾਰਾਜ ਮੁਕਤੀ ਕਿੱਥੋਂ ਪ੍ਰਾਪਤ ਹੋਣੀ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਰੀਰ ਬੜਾ ਬਿਰਧ ਹੋ ਗਿਆ। ਮਹਾਰਾਜ ਕਹਿੰਦੇ 2 ਵਜੇ ਮੈਂ ਗੰਗਾ ਤੇ ਇਸ਼ਨਾਨ ਕਰਨ ਜਾਣਾ ਹੁੰਦਾ, ਹੁਣ ਸਰੀਰ ਸਾਥ ਨਹੀਂ ਦਿੰਦਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਜੈਤ ਰਾਮ ਹੁਣ ਤੈਨੂੰ ਗੰਗਾ ਤੇ ਇਸ਼ਨਾਨ ਕਰਨ ਜਾਣ ਦੀ ਲੋੜ ਨਹੀਂ ਪੈਣੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦਾ ਮਹਾਰਾਜ ਕਿਉਂ, ਮੇਰਾ ਨਿਤਨੇਮ ਹੈ। ਕਹਿੰਦੇ ਗੰਗਾ ਤੇਰਾ ਇਸ਼ਨਾਨ ਕਰਾਉਣ ਇੱਥੇ ਆਇਆ ਕਰੇਗੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਦੇ ਜਾਓਗੇ ਨਾ ਪਟਨਾ ਸਾਹਿਬ, ਦਰਸ਼ਨ ਕਰਿਓ, ਗਊ ਘਾਟ ਗੁਰਦੁਆਰਾ ਬਣਿਆ ਹੋਇਆ ਹੈ। ਤੇ ਮਹਾਰਾਜ ਜੀ ਦੀ ਕਿਰਪਾ ਹੋਈ ਫਿਰ ਸਾਧ ਸੰਗਤ ਜੀ, ਬਾਣੀ ਵੀ ਕਹਿੰਦੀ ਹੈ ਕਿ ਜਿੰਨੇ ਤੀਰਥ ਨੇ ਸਾਧੂ ਦੇ ਚਰਨਾਂ ਨੂੰ, ਸਾਧੂ ਦੇ ਸਪਰਸ਼ ਨੂੰ ਲੋਚਦੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੰਗਾ ਜਮਨਾ ਸਰਸਵਤੀ ਸਭ ਲੋਚੈ ਧੂਰ ਸਾਧੂ ਕੀ ਤਾਈ। ਲੋਕ ਤਾਂ ਪਾਪ ਲਾਹੁਣ ਜਾਂਦੇ ਆ ਗੰਗਾ ਜਮਨਾ ਸਰਸਵਤੀ ਚ, ਤੇ ਮਹਾਰਾਜ ਕਹਿੰਦੇ ਜਦੋਂ ਇਹ ਭਰ ਜਾਂਦੀਆਂ ਮੈਲ ਨਾਲ, ਇਹ ਫਿਰ ਕੋਈ ਬਖਸ਼ੇ ਹੋਏ ਮਹਾਂਪੁਰਖ ਦੀ ਚਰਨ ਧੂੜੀ ਲੈਂਦੀਆਂ। ਜਦੋਂ ਕੋਈ ਸਾਧੂ ਉਹਨਾਂ 'ਚ ਇਸ਼ਨਾਨ ਕਰਦਾ, ਇਹਨਾਂ ਦੀ ਮੈਲ ਚਲੀ ਜਾਂਦੀ ਆ।
ਸ੍ਰੀ ਵਾਹਿਗੁਰੂ।
ਇਹ ਗੰਗਾ ਜਮਨਾ ਦੀ ਮੈਲ ਵੀ ਸਾਧੂਆਂ ਦੀ ਧੂੜੀ ਨਾਲ ਲਹਿ ਜਾਂਦੀ ਹੈ। ਇਸ ਲਈ ਕਹਿੰਦੇ ਆ ਵੀ ਤੀਰਥ ਸਾਧੂਆਂ ਦੀ ਧੂੜੀ ਲੋਚਦੇ ਆ, ਕਿਉਂਕਿ ਤੀਰਥਾਂ ਤੇ ਲੋਕ ਪਾਪ ਲਾਹ ਕੇ ਆਉਂਦੇ ਆ ਤੇ ਤੀਰਥ ਆਪਣੇ ਪਾਪ ਸਾਧੂਆਂ ਦੀ ਧੂੜੀ, ਨਾਮ ਦੇ ਰੰਗਿਆਂ ਵਿਆਂ ਦੀ ਧੂੜੀ ਵਿੱਚ ਲਾਹੁੰਦੇ ਆ। ਤੇ ਗਊ ਘਾਟ ਗੁਰਦੁਆਰਾ ਸਾਹਿਬ ਬਣਿਆ ਤੇ ਕਹਿੰਦੇ ਦੂਜੇ ਦਿਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਅੰਮ੍ਰਿਤ ਵੇਲਾ ਹੋਇਆ ਤੇ ਹੁਣ ਜੈਤ ਰਾਮ ਕਹਿੰਦਾ ਮਹਾਰਾਜ ਸਮਾਂ ਹੋ ਗਿਆ। ਤੇ ਮਹਾਰਾਜ ਕਹਿੰਦੇ ਬੈਠਾ ਰਹਿ, ਸਮਾਧੀ ਲੈ ਆਪਣੀ, ਨਾਮ ਜਪ, ਤੇਰਾ ਇਸ਼ਨਾਨ ਹੋਵੇਗਾ। 2 ਵਜੇ ਕਹਿੰਦੇ ਗਊ ਦਾ ਰੂਪ ਧਾਰ ਕੇ ਫਿਰ ਗੰਗਾ ਆਈ, ਜਲ ਨਾਲ ਭਰਿਆ ਪੇਟ, ਤੇ ਆ ਕੇ ਜੈਤ ਰਾਮ ਦਾ ਇਸ਼ਨਾਨ ਕਰਾਇਆ।
ਸ੍ਰੀ ਵਾਹਿਗੁਰੂ।
ਤੇ ਅੱਜ ਇੱਕ ਵਾਰੀ ਨਹੀਂ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਲੈ ਕੇ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਨੌਵੇਂ ਪਾਤਸ਼ਾਹ ਤੱਕ ਕਹਿੰਦੇ ਗਊ ਘਾਟ ਗੁਰਦੁਆਰਾ ਸਾਹਿਬ ਜਿੱਥੇ ਬਣਿਆ, ਜੈਤ ਰਾਮ ਦਾ ਇਸ਼ਨਾਨ ਗੰਗਾ ਕਰਾਉਂਦੀ ਰਹੀ ਹੈ।
ਸ੍ਰੀ ਵਾਹਿਗੁਰੂ।
ਉੱਥੇ ਮਹਾਰਾਜ ਜੀ ਉਹਨਾਂ ਦੀ ਪੁਕਾਰ ਤੇ ਗਏ ਸੀ, ਬਚਨ ਕੀਤਾ ਸੀ। ਇਸ ਤਰ੍ਹਾਂ ਦੇ ਨਾਲ ਸਾਧ ਸੰਗਤ, ਪਟਨਾ ਸਾਹਿਬ ਨਾਲ ਬੜੀਆਂ ਕਥਾਵਾਂ ਜੁੜੀਆਂ ਹੋਈਆਂ। ਇਹ ਪਟਨੇ ਸ਼ਹਿਰ ਨੂੰ ਕਦੇ ਪਾਟਲੀਪੁੱਤਰ ਵੀ ਕਿਹਾ ਜਾਂਦਾ ਸੀ। ਇੱਥੇ ਕਦੇ ਜੈਨ ਧਰਮ ਦੇ ਮੋਢੀ ਮਹਾਤਮਾ ਬੁੱਧ ਜੀ ਨੇ ਵੀ ਇੱਥੋਂ ਹੀ ਪ੍ਰਚਾਰ ਆਰੰਭ ਕੀਤਾ ਸੀ। ਇਹ ਬੜਾ ਹੀ ਇਤਿਹਾਸਕ ਸ਼ਹਿਰ ਬਣ ਗਿਆ। ਇੱਥੇ ਹੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਫਿਰ ਮਰਦਾਨਾ ਕਹਿੰਦਾ, ਮਹਾਰਾਜ ਮੈਂ ਸ਼ਹਿਰ ਵੇਖ ਕੇ ਆਉਣਾ, ਮੈਂ 2 ਕੁ ਮਿੰਟਾਂ 'ਚ ਸਮਾਪਤੀ ਕਰਾਂ, ਬਾਕੀ ਦੀ ਕਥਾ ਵਿਚਾਰ ਆਪਾਂ ਕੱਲ੍ਹ ਸਰਵਣ ਕਰਾਂਗੇ। ਇੱਥੋਂ ਮਰਦਾਨਾ ਕਹਿੰਦਾ, ਮਹਾਰਾਜ ਸ਼ਹਿਰ ਬੜਾ ਸੋਹਣਾ, ਮੈਂ ਦਰਸ਼ਨ ਕਰ ਆਵਾਂ। ਮਹਾਰਾਜ ਕਹਿੰਦੇ, ਜੇ ਜਾਣਾ ਤਾਂ ਸਾਡੀ ਇੱਕ ਵਸਤੂ ਲੈ ਕੇ ਜਾ। ਮਹਾਰਾਜ ਜੀ ਨੇ ਉੱਥੋਂ ਪੈਰ ਦੇ ਅੰਗੂਠੇ ਨਾਲ ਧਰਤੀ ਦੀ ਮਿੱਟੀ ਨੂੰ ਖੁਰਚਿਆ, ਉਹਦੇ ਵਿੱਚੋਂ ਇੱਕ ਲਾਲ ਪੈਦਾ ਹੋਇਆ।
ਸ੍ਰੀ ਵਾਹਿਗੁਰੂ।
ਜਿਹਨੂੰ ਕਹਿੰਦੇ ਆ ਰਤਨ ਜਵੇਹਰ ਲਾਲ। ਉਹ ਲਾਲ ਜਿਹਦੀ ਬੇਸ਼ੁਮਾਰ ਕੀਮਤ ਕਹੀ ਨਹੀਂ ਜਾ ਸਕਦੀ ਸੀ। ਉਹ ਲਾਲ ਫਿਰ ਮਹਾਰਾਜ ਕਹਿੰਦੇ, ਮਰਦਾਨਿਆ, ਇਹ ਲਾਲ ਨਾ ਤੂੰ ਲੈ ਕੇ ਜਾ ਪਟਨਾ ਸ਼ਹਿਰ ਵਿੱਚ ਤੇ ਇਹ ਲਾਲ ਦੀ ਕੀਮਤ ਪਵਾ ਕੇ ਲੈ ਕੇ ਆ। ਉਹ ਫਿਰ ਲਾਲ ਕਿਹਨੇ ਖਰੀਦਿਆ, ਕਿਹਨੇ ਦਰਸ਼ਨ ਕੀਤੇ, ਕਿਵੇਂ ਸਾਲਸ ਰਾਏ ਜੌਹਰੀ ਉਹਨਾਂ ਦੇ ਦਰਸ਼ਨ ਕਰਕੇ ਭੇਟਾ ਦਿੰਦਾ ਹੈ।
ਤੇ ਸਾਧ ਸੰਗਤ, ਉਹਦੇ ਨਾਲ ਫਿਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਹੁੰਦੇ, ਆਪਾਂ ਕੱਲ੍ਹ ਸਰਵਣ ਕਰਾਂਗੇ। ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਅਵਤਾਰ ਧਾਰਿਆ, ਨੌ ਗੁਰੂਆਂ ਦੇ ਅਵਤਾਰ ਪੰਜਾਬ, ਮਹਾ ਪੰਜਾਬ ਜਿਹਨੂੰ ਕਿਹਾ ਜਾਂਦਾ ਸੀ, ਜਦੋਂ ਲਾਹੌਰ ਪਾਕਿਸਤਾਨ ਵੀ ਸਾਡੇ ਪੰਜਾਬ ਦੇ ਵਿੱਚ ਸੀ, ਨੌ ਗੁਰੂਆਂ ਦੇ ਅਵਤਾਰ ਮਹਾ ਪੰਜਾਬ ਚ ਹੋਏ ਨੇ। ਕੇਵਲ 10ਵੇਂ ਗੁਰੂ ਦਾ ਅਵਤਾਰ ਬਿਹਾਰ ਦੀ ਧਰਤੀ ਪਟਨਾ ਸ਼ਹਿਰ ਵਿੱਚ ਹੋਇਆ। ਸੋ ਉਹਦੇ ਪ੍ਰਥਾਏ ਆਪਾਂ ਇਹ ਕਥਾ ਵਿਚਾਰ ਮਹਾਂਪੁਰਖਾਂ ਦੇ ਜੋ ਸੁਣੀ ਹੈ, ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਚਰਨਾਂ ਨਾਲ ਜੋੜੀ ਰੱਖਣ। ਵੱਡਿਆਂ ਭਾਗਾਂ ਵਾਲੀ ਉਹ ਸੰਗਤ ਜੋ ਆਪ ਜੀ ਨਿੱਤਾਂ ਪ੍ਰਤੀ ਆ ਕੇ ਸੰਗਤੀ ਜਾਪ ਕਰਦੇ ਹੋ ਸੇਵਾਦਾਰ, ਕਿਉਂਕਿ ਪੋਹ ਦੇ ਮਹੀਨੇ ਦੇ ਸ਼ਹੀਦਾਂ ਦੇ ਜਾਪ, ਸਾਰਾ ਪੋਹ ਦਾ ਮਹੀਨਾ ਆਪ ਜੀ ਦਾ ਬੜਾ ਉਦਮ ਹੈ ਤੇ ਗਾਂਹ ਮਾਘ ਆ ਜਾਣਾ, ਮਾਘ ਦਾ ਮਹੀਨਾ ਆਪ ਜੀ ਮਾਘ ਦੇ ਪ੍ਰਥਾਏ ਜਾਪ ਕਰਦੇ ਹੋ। ਬਹੁਤ ਹੀ ਗੁਰੂ ਦੀ ਕਿਰਪਾ ਹੈ ਆਪ ਸੰਗਤਾਂ ਤੇ, ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਜੋੜੀ ਰੱਖਣ। ਆਓ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ, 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 ਵਾਹਿਗੁਰੂ ਜੀ। ਵਾਹਿਗੁਰੂ ਜੀ।